ਸਾਰੀਆਂ ਹੀ ਮਾਤਾਵਾਂ ਨੂੰ ਤੇ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਹੋਣਾ ਕਿ ਲੰਮੇ ਸਮੇਂ ਤੋਂ ਤੁਸੀਂ ਉਡੀਕ ਰਹੇ ਸੀ, ਕਾਫੀ ਲੰਮੇ ਸਮੇਂ ਤੋਂ ਸਾਰਿਆਂ ਨੂੰ ਉਡੀਕ ਸੀ ਕਿ ਬੁਢਾਪਾ ਪੈਨਸ਼ਨ ਕਦੋਂ ਆਊਗੀ। ਲਗਭਗ ਜੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੁਢਾਪਾ ਪੈਨਸ਼ਨ ਆ ਚੁੱਕੀ ਹੈ ਕੱਲ੍ਹ 6/7 ਨੂੰ। ਜਿਵੇਂ ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਰਹੇ ਹੋ, ਥੰਬਨੇਲ ਲੱਗਿਆ ਹੋਇਆ, ਉਹਦੇ ਉੱਪਰ ਲਿਖਿਆ ਹੋਇਆ 6/8, 6 ਤਰੀਕ 8ਵਾਂ ਮਹੀਨਾ 2025 ਦੀ ਬੁਢਾਪਾ ਪੈਨਸ਼ਨ ਆ ਚੁੱਕੀ ਹੈ। ਅੰਗਹੀਣ, ਵਿਧਵਾ ਜਿੰਨੇ ਵੀ ਹੈਗੇ ਨੇ, ਸਾਰਿਆਂ ਦੀ ਲਗਭਗ ਬੁਢਾਪਾ ਪੈਨਸ਼ਨ ਆ ਚੁੱਕੀ ਹੈ ਜੀ। ਤੁਸੀਂ ਆਪਦੇ ਖਾਤੇ ਵਗੈਰਾ ਚੈੱਕ ਕਰ ਸਕਦੇ ਹੋ। ਸਾਰੇ ਹੀ ਖਾਤਿਆਂ ਦੇ ਵਿੱਚ ਬੁਢਾਪਾ ਪੈਨਸ਼ਨ ਕੱਲ੍ਹ ਪਹੁੰਚ ਚੁੱਕੀ, ਕਿਉਂਕਿ ਐਤਕੀਂ 2 ਮਹੀਨੇ ਲਗਾਤਾਰ ਜੇ ਬੁਢਾਪਾ ਪੈਨਸ਼ਨ ਸੀ, ਉਹ 20 20 ਤਰੀਕ ਨੂੰ ਪੈਂਦੀ ਸੀ, 20 ਤਰੀਕ ਨੂੰ ਪਾਈ ਜਾਂਦੀ ਸੀ, 20 ਤਰੀਕ, 21 ਜਾਂ 22 ਜਾਂ 24 ਤਰੀਕ ਤੱਕ ਲਗਾਤਾਰ 2 ਮਹੀਨੇ ਲਗਾਤਾਰ ਇਹ ਲੇਟ ਚੱਲ ਰਿਹਾ ਸੀ। ਪਰ ਐਤਕੀਂ ਸਰਕਾਰ ਨੇ ਇਹ ਸਾਰਾ ਕੁਝ ਦੇਖਦੇ ਹੋਏ ਬੁਢਾਪਾ ਪੈਨਸ਼ਨ ਪਹਿਲਾਂ ਪਾ ਦਿੱਤੀ ਹੈ। ਵਿਧਵਾ ਪੈਨਸ਼ਨ ਤੇ ਅੰਗਹੀਣ ਪੈਨਸ਼ਨ ਪਹਿਲਾਂ ਅੱਜ ਪੰਜਾਬ ਸਰਕਾਰ ਨੇ ਰਿਲੀਜ਼ ਕਰ ਦਿੱਤੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਲੇਟ ਬਾਅਦ ਪਾਈ ਜਾਂਦੀ ਸੀ। ਆਪੋ ਆਪਣੇ ਖਾਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤੇ ਜੋ ਪੈਨਸ਼ਨ ਵਗੈਰਾ ਸਾਰਿਆਂ ਦੇ ਹੀ ਲਗਭਗ ਖਾਤੇ ਦੇ ਵਿੱਚ ਆ ਚੁੱਕੀ ਹੈ, ਜੋ ਕਿ ਬਜ਼ੁਰਗਾਂ ਦੇ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਕਿ ਜੋ ਆਪਦੀਆਂ ਲੋੜਾਂ ਨੂੰ ਪੂਰਾ ਕਰ ਸਕਣਗੇ। ਤੇ ਆਪਾਂ ਇਹੀ ਜੋ 2500 ਰੁਪਏ ਦੀ ਗੱਲ ਹੈ ਪੈਨਸ਼ਨ ਦੀ, 2500 ਰੁਪਏ ਨਹੀਂ ਆ ਰਹੀ, ਉਹਦੇ ਲਈ ਅਜੇ ਕੋਈ ਅਪਡੇਟ ਨਹੀਂ ਹੈਗੀ ਆਪਣੇ ਕੋਲ। ਜਦੋਂ ਵੀ ਕੋਈ ਅਪਡੇਟ ਆਉਂਦੀ ਹੈ 2500 ਰੁਪਏ ਵਾਲੀ, ਤਾਂ ਜਲਦੀ ਤੋਂ ਤੁਹਾਨੂੰ ਵੀਡੀਓ ਬਣਾ ਕੇ ਦੇਵਾਂਗੇ, ਦੱਸਾਂਗੇ ਵੀ ਕਦੋਂ 2500 ਰੁਪਏ ਬਸ ਆਉਣੀ ਹੈ। ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਇਹੋ ਜਿਹਾ 2500 ਵਾਲੀ ਖਬਰ ਨਹੀਂ ਆਈ। ਹਜੇ ਤੱਕ ਤਾਂ ਜਿਹੜੀ ਪੈਨਸ਼ਨ ਚੱਲ ਰਹੀ ਹੈ ਸਾਰੇ ਹੀ ਪੰਜਾਬ ਦੇ ਵਿੱਚ 1500 ਦੇ ਹਿਸਾਬ ਦੇ ਨਾਲ, ਉਹ 1500 ਦੇ ਹਿਸਾਬ ਦੇ ਨਾਲ ਮਿਲ ਰਹੀ ਹੈ। ਜਦੋਂ ਕੋਈ ਇਹੋ ਜਿਹੀ ਅਪਡੇਟ ਨਵੀਂ ਆਉਂਦੀ ਹੈ ਨਿਕਲ ਕੇ ਸਾਹਮਣੇ, ਤਾਂ ਤੁਹਾਨੂੰ ਜ਼ਰੂਰ ਸੂਚਿਤ ਕੀਤਾ ਜਾਊਗਾ ਤੇ ਪੈਨਸ਼ਨ ਜਿਹੜੀ ਉਹ ਵਧਾ ਦਿੱਤੀ ਗਈ ਹੈ। ਫਿਲਹਾਲ ਕੋਈ ਵੀ ਇਹੋ ਜਿਹਾ ਅਪਡੇਟ ਨਿਕਲ ਕੇ ਸਾਹਮਣੇ ਨਹੀਂ ਆਇਆ ਜਿਹਦੇ ਵਿੱਚ ਤੁਹਾਨੂੰ 2500 ਪੈਨਸ਼ਨ ਮਿਲ ਸਕੇ। ਹੁਣ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ ਪੈਨਸ਼ਨ ਤੁਹਾਡੇ ਖਾਤਿਆਂ ਦੇ ਵਿੱਚ ਪਾ ਦਿੱਤੀ ਗਈ ਹੈ। ਲੇਕਿਨ ਜਿਹੜੇ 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 ਰਹਿ ਵੀ ਗਏ ਹੋਣਗੇ, ਉਹਨਾਂ ਦੇ ਵਿੱਚ ਵਿੱਚ ਵੀ 7 ਜਾਂ 8 ਤਰੀਕ ਤੱਕ ਪਹੁੰਚ ਜੂਗੀ।
ਠੀਕ ਹੈ, ਬਾਕੀ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਨੂੰ ਕਲਿੱਕ ਕਰ ਲੈਣਾ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬਰ ਕਰ ਲੈਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।